ਲੋ ਜੀ, ਅੱਜ ਆਪਾਂ ਫੇਰ ਆ ਗਏ ਹਾਂ ਗੁਰੂ ਜੀ ਦੀ ਰਸੋਈ ਦੇ ਵਿੱਚ। ਹੋਰ ਗੁਰੂ ਜੀ, ਠੀਕ ਠਾਕ ਹੋ?
ਠੀਕ ਠਾਕ।
ਬਹੁਤ ਵਧੀਆ।
ਵਧੀਆ ਵਧੀਆ।
ਅੱਛਾ, ਕੱਲ ਐਨਰਜੀ ਡਾਊਨ ਸੀ, ਅੱਜ ਐਨਰਜੀ ਫੁੱਲ ਹੈ?
ਫੁੱਲ ਹੈ, ਫੁੱਲ ਹੈ।
ਅੱਛਾ, ਕਿੰਨੀ ਵਾਰ ਚਾਹ ਪੀਤੀ ਅੱਜ?
ਪੀ ਲਈ ਦੋ ਤਿੰਨ ਵਾਰੀ।
ਅੱਛਾ, ਤੇ ਚਲੋ ਅੱਜ ਫਿਰ ਸਾਨੂੰ ਕੀ ਬਣਾ ਕੇ ਖਵਾਉਣ ਲੱਗੇ ਹੋ?
ਅੱਜ ਬਣਾਵਾਂਗੇ ਕੜੀ ਪਕੌੜਾ।
ਅੱਛਾ, ਕੜੀ ਪਕੌੜਾ।
ਹਾਂਜੀ।
ਚਲੋ ਦੱਸੋ ਫਿਰ ਵਿੱਚ ਕੀ ਕੀ ਪੈਣਾ, ਕਿੱਦਾਂ ਕਿੱਦਾਂ ਕਰਨਾ ਹੈ?
ਆਹ ਅਸੀਂ ਅੱਧਾ ਕਿਲੋ ਦਹੀਂ ਲਿਆ ਜੀ।
ਅੱਛਾ ਜੀ।
ਵਿੱਚ 150 ਗ੍ਰਾਮ ਬੇਸਣ ਘੋਲਿਆ ਆ।
ਅੱਛਾ ਜੀ।
ਮਾੜੀ ਜਿਹੀ ਹਲਦੀ ਪਾਈ ਤੇ ਥੋੜਾ ਜਿਹਾ ਨਮਕ ਪਾਇਆ।
ਅੱਛਾ, ਦੁਬਾਰਾ ਦੱਸਿਓ ਇੱਕ ਵਾਰ। ਅੱਧਾ ਕਿਲੋ ਦਹੀਂ।
ਅੱਧਾ ਕਿਲੋ ਦਹੀਂ, 150 ਗ੍ਰਾਮ ਬੇਸਣ ਔਰ ਇੱਕ ਚੁਟਕੀ ਨਮਕ, ਇੱਕ ਛੋਟੀ ਚੁਟਕੀ ਹਲਦੀ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਆਹ ਇਹਦਾ ਬਣਾ ਲਿਆ ਆਪਾਂ ਐਨ ਘੋਲ ਕੇ।
ਠੀਕ ਹੈ ਜੀ।
ਪਾਈਏ ਵਾਲੇ ਆਪਾਂ ਪਕੌੜੇ ਪਹਿਲੇ ਹੀ ਬਣਾ ਲਏ ਸੀ। ਇਹ ਤਿਆਰ ਆਪਾਂ ਪਹਿਲੇ ਹੀ ਕਰ ਲਏ ਪਾਲਕ ਦੇ ਪਕੌੜੇ।
ਅੱਛਾ, ਮਤਲਬ ਅੱਛਾ, ਇਹ ਆਪਾਂ ਰੈਸਪੀ ਆਪਾਂ ਕਿਸੇ ਹੋਰ ਵੀਡੀਓ 'ਚ ਦੱਸਾਂਗੇ। ਅੱਜ ਟਾਈਮ ਬਚਾਉਣ ਲਈ ਆਪਾਂ ਪਕੌੜੇ ਪਹਿਲੇ ਹੀ ਬਣਾ ਕੇ ਰੱਖ ਲਏ ਤਾਂ ਕਿ ਕੜੀ 'ਚ ਪਾ ਕੇ ਸਾਡੀ ਰੈਸਪੀ ਦਾ ਜਿਹੜਾ ਟਾਈਮ ਹੈ ਉਹ ਬਚ ਜਾਵੇ, ਹੈ ਨਾ?
ਬਚ ਜਾਵੇ, ਹਾਂਜੀ।
ਠੀਕ ਹੈ ਜੀ, ਅੱਗੇ।
ਅੱਗੇ ਆ ਦੋ ਪਿਆਜ਼ ਦਾ ਪੇਸਟ ਗ੍ਰੈਂਡ ਕੀਤਾ ਹੋਇਆ, ਅਦਰਕ ਲਸਣ ਦਾ ਪੇਸਟ ਗ੍ਰੈਂਡ ਕਰਕੇ, ਟਮਾਟਰ ਦਾ ਪੇਸਟ ਗ੍ਰੈਂਡ ਕੀਤਾ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਓਕੇ ਜੀ।
ਆਹ ਥੋੜ੍ਹੀ ਹਰੀ ਮਿਰਚ ਇੱਕ ਕੱਟੀ ਹੋਈ।
ਠੀਕ ਹੈ ਜੀ।
ਖਾਸ ਗੱਲ ਇਹ ਹੈ ਵੀ ਜਿਹੜਾ ਕੜ੍ਹੀ 'ਚ ਪੈਂਦਾ ਕੜ੍ਹੀ ਪੱਤਾ ਹੈ,
ਅੱਛਾ ਜੀ।
ਇਹ ਥੋੜ੍ਹਾ ਇੱਕ ਚਮਚ ਕੜ੍ਹੀ ਪੱਤਾ, ਬਾਕੀ ਆ ਧਨੀਆ ਹਰਾ ਹੋ ਗਿਆ, ਬਾਕੀ ਲੂਣ ਮਿਰਚ ਵਗੈਰਾ ਪਊਗਾ ਵਿੱਚ।
ਅੱਛਾ ਜੀ। ਅੱਛਾ ਜੀ।
ਤੇ ਕਰੀਏ ਸ਼ੁਰੂ ਅਸੀਂ।
ਹਾਂਜੀ, ਪਹਿਲੇ ਇਹ ਜਿਹੜਾ ਘੋਲ ਹੈ ਇੱਕ ਵਾਰ ਮੈਂ ਫੇਰ ਦੱਸ ਦਵਾਂ, ਇਹ ਘੋਲ ਆਪਾਂ ਕਿੱਦਾਂ ਬਣਾਇਆ। ਆਪਾਂ ਬਣਾ ਕੇ ਨਹੀਂ ਦੱਸਿਆ ਵੀ ਆਪਣਾ ਟਾਈਮ ਬਚਾਉਣ ਵਾਸਤੇ, ਇਸ ਕਰਕੇ ਪਹਿਲੇ ਬਣਾ ਕੇ ਰੱਖਿਆ ਸੀ। ਇਹ ਲਿਆ ਆਪਾਂ ਅੱਧਾ ਕਿਲੋ ਦਹੀਂ, ਉਹਦੇ ਵਿੱਚ ਆਪਾਂ ਪਾਇਆ 150 ਗ੍ਰਾਮ ਬੇਸਣ ਅਤੇ ਇੱਕ ਚੁਟਕੀ ਨਮਕ ਅਤੇ ਇਹ ਹਾਂਜੀ, ਮਤਲਬ ਇਹ ਸਾਰਾ ਮਿਲਾ ਕੇ ਆਪਾਂ ਬਸ ਮਿਕਸ ਹੀ ਕੀਤਾ, ਹੋਰ ਆਪਾਂ ਕੁਛ ਨਹੀਂ ਕੀਤਾ।
150 ਗ੍ਰਾਮ ਬੇਸਣ, ਇੱਕ ਚੁਟਕੀ ਨਮਕ, ਇੱਕ ਚੁਟਕੀ ਹਲਦੀ। ਹਾਂਜੀ
ਮਿਕਸ ਕਰਕੇ ਥੋੜ੍ਹਾ ਇਹ ਜਿੱਦਾਂ ਲੱਸੀ ਟਾਈਪ ਹੁੰਦੀ ਆ, ਥੋੜ੍ਹਾ ਪਤਲਾ ਬਣਾ ਲਿਆ ਇਹਨੂੰ ਆਪਾਂ। ਠੀਕ ਹੈ, ਅਤੇ ਕਰੋ ਗੁਰੂ ਜੀ ਫਿਰ ਸ਼ੁਰੂ।
ਹਾਂਜੀ। ਆਹ ਗੈਸ ਜਲਾਤੀ ਜੀ, ਆਹ ਕੜਾਹੀ ਰੱਖਤੀ।
ਅੱਛਾ ਜੀ। ਅੱਛਾ ਜੀ।
ਕੜਾਹੀ ਸੁੱਕੀ ਹੈ, ਆਪਾਂ ਤੇਲ ਪਾਵਾਂਗੇ ਇਹਦੇ 'ਚ ਸਰ੍ਹੋਂ ਦਾ।
ਅੱਛਾ ਜੀ।
ਇੱਕ ਕੜਛੀ ਸਰ੍ਹੋਂ ਦਾ ਤੇਲ,
ਅੱਛਾ ਜੀ।
ਇਹਨੂੰ ਗਰਮ ਹੋਣ ਦਈਏ।
ਅੱਛਾ ਜੀ।
ਆਹ ਹੌਲੀ ਹੌਲੀ ਗਰਮ ਹੋ ਜਾਊਗਾ। ਗੈਸ ਆਪਾਂ ਨੋਰਮਲ ਕੀਤੀ ਹੋਈ ਹੈ।
ਅੱਛਾ ਜੀ। ਗੈਸ ਨੋਰਮਲ ਛੱਡੀ ਹੋਈ ਹੈ, ਮੀਡੀਅਮ।
ਹਾਂ, ਤੇ ਤੇਲ ਇੱਕ ਕੜਛੀ ਵੱਡੀ।
ਅਤੇ ਅੱਛਾ ਜੀ।
ਇਹ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਆਪਾਂ ਪਾਵਾਂਗੇ ਇਹਦੇ 'ਚ ਕੜੀ ਪੱਤਾ।
ਅੱਛਾ ਜੀ।
ਆ ਪਹਾੜੀ ਇਲਾਕੇ 'ਚ ਬਹੁਤ ਵਧੀਆ ਇਹ ਹੁੰਦਾ, ਗਾਂਧਲਾ ਇਹਨੂੰ ਬੋਲਦੇ।
ਅੱਛਾ ਜੀ।
ਹਾਂ, ਇਹ ਕਾਬਲੀਅਤ, ਬਹੁਤ ਕਾਬਲੀਅਤ ਹੈ ਇਹ ਚੀਜ਼, ਕੜੀ ਪੱਤਾ ਜੋ ਹੈ।
ਕੜੀ ਪੱਤੇ ਨੂੰ। ਅੱਛਾ ਜੀ।
ਇਹਦੀ ਖੁਸ਼ਬੂ ਬਹੁਤ ਵਧੀਆ।
ਹੂੰ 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 ਹੂੰ।
ਇਹ ਅਸੀਂ ਧੋ ਕੇ ਕੱਟਿਆ ਆ, ਥੋੜ੍ਹਾ ਗਿੱਲਾ ਆ, ਤੇਲ ਦੇ ਵਿੱਚ ਥੋੜ੍ਹੇ ਪਟਾਕੇ ਪਊਗੇ ਇਹਦੇ।
ਅੱਛਾ ਜੀ।
ਡਰਨਾ ਨਹੀਂ।
ਅੱਛਾ ਜੀ।
ਆਹ ਤੇਲ ਸਾਡਾ ਗਰਮ ਹੋ ਗਿਆ।
ਹਾਂਜੀ।
ਆਪਾਂ ਇਹ ਕੜੀ ਪੱਤਾ ਵਿੱਚ ਪਾਇਆ।
ਅੱਛਾ ਜੀ।
ਇਹਨੂੰ ਥੋੜ੍ਹਾ ਹਿਲਾਵਾਂਗੇ। ਆਹ 2 ਚਮਚ ਛੋਟੇ ਜੀਰਾ।
ਅੱਛਾ ਜੀ।
ਇਹਨੂੰ ਹਿਲਾਉਂਦੇ ਰਵਾਂਗੇ ਥੋੜ੍ਹਾ ਥੋੜ੍ਹਾ।
ਅੱਛਾ ਜੀ।
ਆਹ ਸਾਡਾ ਜੀਰਾ ਵੀ ਭੁੱਜ ਗਿਆ ਅਤੇ ਕੜੀ ਪੱਤਾ ਵੀ ਭੁੱਜ ਗਿਆ।
ਅੱਛਾ ਜੀ। ਅੱਛਾ ਜੀ।
ਅਤੇ ਹੁਣ ਪਾਵਾਂਗੇ ਇਹਦੇ 'ਚ ਗ੍ਰੈਂਡ ਕੀਤਾ ਹੋਇਆ ਪਿਆਜ਼।
ਅੱਛਾ ਜੀ।
ਆਹ ਪਾਤਾ। ਇਹਨੂੰ ਹਿਲਾਵਾਂਗੇ।
ਅੱਛਾ ਜੀ।
ਆਹ ਗੈਸ ਥੋੜ੍ਹੀ ਤੇਜ਼ ਕਰ ਦਈਏ।
ਅੱਛਾ ਜੀ।
ਆਹ ਅੱਧ ਕੱਚਾ ਹੋ ਗਿਆ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਗ੍ਰੈਂਡ ਕੀਤਾ ਹੋਇਆ।
ਅੱਛਾ ਜੀ।
ਇਹਨੂੰ ਹਿਲਾਵਾਂਗੇ।
ਅੱਛਾ ਜੀ।
ਇਹਨੂੰ ਹੌਲੀ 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 ਹਿਲਾਉਂਦੇ ਰਹਿਣਾ ਜਦ ਤੱਕ ਭੁੱਜੇ ਨਾ ਇਹ।
ਅੱਛਾ ਜੀ।
ਆਹ ਸਾਡਾ ਭੁੱਜ ਗਿਆ ਅੱਧਾ ਕੱਚਾ।
ਅੱਛਾ ਜੀ।
ਹੁਣ ਅਸੀਂ ਪਾਵਾਂਗੇ ਇਹਦੇ 'ਚ ਪਿਆਜ਼ ਗ੍ਰੈਂਡ, ਟਮਾਟਰ ਗ੍ਰੈਂਡ ਕੀਤਾ ਹੋਇਆ।
ਅੱਛਾ ਜੀ।
ਇਹਨੂੰ ਹਿਲਾਵਾਂਗੇ।
ਅੱਛਾ ਜੀ। ਕੜੀ ਪੱਤਾ ਗੁਰੂ ਜੀ ਸਭ ਤੋਂ ਪਹਿਲੇ ਪਾਇਆ, ਅਗਰ ਆਪਾਂ ਐਂਡ 'ਚ ਪਾਈਏ ਤਾਂ ਨਹੀਂ ਉਹ ਗੱਲ ਬਣਨੀ ਇਹਦੀ ਕੜੀ ਪੱਤਾ?
ਨਹੀਂ ਨਹੀਂ, ਪਹਿਲੇ ਤੇਲ ਦੇ ਵਿੱਚ ਭੁੱਜ ਜਾਂਦਾ ਉਹ।
ਅੱਛਾ ਜੀ।
ਬਾਅਦ 'ਚ ਵੀ ਪਾਓ, ਕੋਈ ਗੱਲ ਨਹੀਂ, ਉਹ ਇੱਕੋ ਹੀ ਗੱਲ ਹੈ। ਪਹਿਲੇ ਜਿਹੜਾ ਉਹ ਜ਼ਿਆਦਾ ਸਵਾਦਿਸ਼ਟ ਬਣਦੀ ਹੈ। ਕੜੀ।
ਅੱਛਾ ਜੀ। ਮਤਲਬ ਜਿਹੜਾ ਅਗਰ ਜ਼ਾਇਕਾ ਤੁਸੀਂ ਚਾਹੁੰਦੇ ਹੋ ਕਿ ਵਧੀਆ ਤਰੀਕੇ ਨਾਲ ਆਵੇ, ਇਸ ਕਰਕੇ ਪਹਿਲੇ ਹੀ ਕੜੀ ਪੱਤੇ ਨੂੰ ਜਿਹੜਾ ਹੈਗਾ ਤੇਲ ਦੇ ਵਿੱਚ ਭੁੰਨਿਆ ਜਾਵੇ ਤਾਂ ਜ਼ਿਆਦਾ ਵਧੀਆ।
ਭੁੰਨਿਆ ਜਾਂਦਾ। ਆਹ ਸਾਡਾ ਪਿਆਜ਼, ਲਸਣ, ਅਦਰਕ ਔਰ ਟਮਾਟਰ, ਆਹ ਸਾਡਾ ਪੇਸਟ ਭੁੱਜ ਗਿਆ।
ਅੱਛਾ ਜੀ।
ਇਹਦੇ 'ਚ ਪਾਵਾਂਗੇ ਹਰੀ ਮਿਰਚ ਇੱਕ ਕੱਟੀ ਹੋਈ।
ਅੱਛਾ ਜੀ।
ਇਹ ਕੱਟੀ ਹੋਈ ਹੈ, ਆਪਾਂ ਗ੍ਰੈਂਡ ਨਹੀਂ ਕੀਤੀ।
ਅੱਛਾ ਜੀ।
ਕਈ ਬੰਦੇ ਮਿਰਚ ਘੱਟ ਖਾਂਦੇ ਆ, ਉਹ ਤਾਂ ਕੱਟ ਕੇ ਪਾਉਂਦੇ ਵੀ ਕਿਸੇ ਦੇ ਆ ਜਾਵੇ ਤਾਂ ਉਹ ਕੱਢ ਸਕਦਾ ਵਿੱਚੋਂ, ਇਸ ਕਰਕੇ ਅਸੀਂ ਗ੍ਰੈਂਡ ਨਹੀਂ ਕੀਤੀ ਹੋਈ। ਆਹ ਪਾਵਾਂਗੇ ਆਪਾਂ 2 ਚਮਚ ਹਲਦੀ ਛੋਟੇ।
ਅੱਛਾ ਜੀ।
1 ਚਮਚ ਦੇਗੀ ਮਿਰਚ।
ਅੱਛਾ ਜੀ।
ਔਰ 2 ਚਮਚ ਨਮਕ।
ਅੱਛਾ ਜੀ।
ਔਰ ਇੱਕ ਚਮਚ ਪਾਵਾਂ ਮੈਂ ਪੀਸਿਆ ਹੋਇਆ ਗਰਮ ਮਸਾਲਾ।
ਅੱਛਾ ਜੀ।
ਹੁਣ ਆਪਾਂ ਇਹਨੂੰ ਹਿਲਾਵਾਂਗੇ।
ਅੱਛਾ ਜੀ।
ਆਹ ਸਾਡਾ ਚੰਗੀ ਤਰ੍ਹਾਂ ਤੜਕਾ ਭੁੱਜ ਗਿਆ।
ਅੱਛਾ ਜੀ।
ਹੁਣ ਅਸੀਂ ਇਹਦੇ 'ਚ ਪਾਵਾਂਗੇ ਜੋ ਆਹ ਦਹੀਂ 'ਚ ਬੇਸਣ ਘੋਲਿਆ ਹੋਇਆ।
ਅੱਛਾ ਜੀ।
ਇਹਨੂੰ ਹਿਲਾਉਂਦੇ ਰਵਾਂਗੇ।
ਅੱਛਾ ਜੀ।
ਇਹ ਉਦ ਤੱਕ ਹਿਲਾਉਂਦੇ ਰਵਾਂਗੇ ਜਦ ਤੱਕ ਸਾਡੀ ਰਿੱਝ ਨਹੀਂ ਪਈ।
ਅੱਛਾ ਜੀ।
ਹਾਂਜੀ।
ਮਤਲਬ ਰਿੱਝ ਰਿੱਝ ਕੇ ਜਦੋਂ ਤੱਕ ਸਾਡੀ ਕੜੀ ਜਿਹੜੀ ਹੈਗੀ ਹੈ ਗਾੜ੍ਹੀ ਨਹੀਂ ਹੋ ਜਾਂਦੀ, ਹੈ ਨਾ ਜੀ?
ਹਾਂ। ਗੈਸ ਆਪਾਂ ਕਰਤੀ ਫੁੱਲ।
ਅੱਛਾ ਜੀ।
ਟੋਟਲ ਸਾਡਾ 30-40 ਮਿੰਟ 'ਚ ਕੜੀ ਤਿਆਰ ਹੋ ਜਾਣੀ, ਕੜੀ ਪਕੌੜਾ।
ਅੱਛਾ ਜੀ।
ਇਹਨੂੰ ਕੋਈ ਵੀ ਬੰਦਾ ਬਣਾ ਸਕਦਾ ਵੀਡੀਓ ਦੇਖ ਕੇ।
ਅੱਛਾ ਜੀ।
ਕੀ ਕੀ ਸਮਾਨ ਅਸੀਂ ਪਾਇਆ, ਉਹ ਵੀ ਸਾਰਾ ਵਿੱਚ ਬੋਲਤਾ ਅਸੀਂ ਕੀ ਕੀ ਚਾਹੀਦਾ।
ਮਤਲਬ ਇਹ ਜਿਹੜਾ ਹੈਗਾ ਆਪਾਂ ਬਿਲਕੁਲ ਨੋਰਮਲ ਮਸਾਲੇ ਪਾਏ ਨੇ, ਜ਼ਿਆਦਾ ਕੋਈ ਹਾਈ ਫਾਈ ਜਾਂ ਕੁਝ ਨਹੀਂ ਪਾਇਆ, ਜਿਹੜਾ ਘਰ 'ਚ ਨੋਰਮਲੀ ਅਵੇਲੇਬਲ ਹੁੰਦਾ ਹੀ ਹੈ।
ਨੋਰਮਲ ਮਸਾਲੇ, ਹਾਂਜੀ। ਹਾਂਜੀ।
ਗੁਰੂ ਜੀ, ਕਿੰਨੇ ਕੁ ਦੇਰ ਤੱਕ ਇਹਨੂੰ ਇੱਦਾਂ ਰੱਖਣਾ ਤੇ ਪਕੌੜੇ ਕਦੋਂ ਪਾਣੇ ਆਪਾਂ?
ਬਸ ਜਦੋਂ ਆਪਣੀ ਰਿੱਝਣੇ ਪੈ ਗਈ ਨਾ, ਉਹ ਉਸ ਵੇਲੇ ਅਸੀਂ ਪਕੌੜੇ ਪਾ ਦੇਣੇ।
ਹਾਂਜੀ। ਅੱਛਾ ਜੀ। ਹਾਲੇ ਗੈਸ ਆਪਾਂ ਫੁੱਲ ਛੱਡੀ ਹੋਈ ਹੈ।
ਗੈਸ ਫੁੱਲ ਹੈ, ਬਸ ਰਿੱਝਣ ਵਾਲੀ ਹੈ ਇਹ।
ਅੱਛਾ ਜੀ।
ਉਸ ਤੋਂ ਬਾਅਦ ਜਦੋਂ ਅੱਧੀ ਰਿੱਝ ਗਈ,
ਹਾਂਜੀ।
ਪਕੌੜੇ ਪਾ ਦੇਣੇ ਅਸੀਂ ਵਿੱਚ।
ਅੱਛਾ ਜੀ। ਰਿੱਝਣ ਦਾ ਵੈਸੇ ਮਤਲਬ ਅਗਰ ਦੇਖਿਆ ਜਾਵੇ ਤਾਂ ਇਹ ਜਿਹੜਾ ਥੋੜ੍ਹਾ ਥੋੜ੍ਹਾ ਜਿਹੜਾ ਮਤਲਬ ਇੱਦਾਂ ਦੇਖਣ 'ਤੇ ਲੱਗੇ ਕਿ ਥੋੜ੍ਹਾ ਉਬਾਲਾ ਜਿਹਾ ਆਉਣ ਲੱਗ ਪਿਆ।
ਆਹ ਦੇਖੋ, ਆਹ ਰਿੱਝਣ ਲੱਗ ਹਾਂ, ਵਾਲਾ।
ਆਹ ਹੌਲੀ ਹੌਲੀ ਬਣ ਰਹੀ ਹੈ ਇਹ, ਐਨ ਟੇਸਟੀ ਬਣੂਗੀ ਕੜੀ ਸਾਡੀ।
ਅੱਛਾ ਜੀ।
ਅੱਜ ਦੀ ਡਿਸ਼ ਸਾਡੀ ਕੜੀ ਪਕੌੜਾ।
ਅੱਛਾ ਜੀ। ਇਹ ਦੇਖਿਆ ਜਾਵੇ ਤਾਂ ਹੌਲੀ ਹੌਲੀ ਜਿਹੜੀ ਇਹ ਰਿੱਝਣ ਲੱਗ ਪਈ ਹੈ, ਉਬਾਲਾ ਜਿਹਾ ਥੋੜ੍ਹਾ ਥੋੜ੍ਹਾ ਕਰਕੇ ਗਰਮ ਹੋ ਕੇ ਆਉਣ ਲੱਗ ਪਿਆ।
ਇਹਨੂੰ ਹਿਲਾਵਾਂਗੇ ਥੋੜ੍ਹਾ ਥੋੜ੍ਹਾ।
ਅੱਛਾ ਜੀ।
ਇਹਨੂੰ ਹੌਲੀ ਹੌਲੀ ਹਿਲਾਉਂਦੇ ਰਵਾਂਗੇ, ਕਿਉਂ ਥੱਲੇ ਨਾ ਲੱਗੇ ਸਾਡੀ।
ਅੱਛਾ ਜੀ।
ਆਹ ਦੇਖੋ ਜੀ, ਰਿੱਝਣ ਲੱਗ ਪਈ, ਐਨ ਉਬਾਲਾ ਆਉਣ ਲੱਗ ਪਿਆ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਪਕੌੜੇ।
ਅੱਛਾ ਜੀ। ਪਕੌੜੇ ਇੱਕ ਵਾਰ ਫੇਰ ਦੱਸ ਦਈਏ ਆਪਾਂ ਕਿ ਸਾਡਾ ਇਹ ਟਾਈਮ ਬਚੇ, ਇਸ ਕਰਕੇ ਪਕੌੜੇ ਆਪਾਂ ਪਹਿਲੇ ਹੀ ਬਣਾ ਕੇ ਰੱਖ ਲਏ ਸੀ। ਕਿਸੇ ਹੋਰ ਵੀਡੀਓ ਦੇ ਵਿੱਚ ਰੈਸਪੀ 'ਚ ਉਹਦੀ ਵੀ ਰੈਸਪੀ ਆਪਾਂ ਦੱਸਾਂਗੇ ਕਿ ਪਕੌੜੇ ਕਿੱਦਾਂ ਬਣਦੇ ਆ, ਨੋਰਮਲ ਆਪਾਂ ਕਿੱਦਾਂ ਘਰ 'ਚ ਬਣਾਉਂਦੇ ਹਾਂ। ਅਤੇ ਹੁਣ ਆਪਾਂ ਪਕੌੜੇ ਵਿੱਚ ਪਾਉਣ ਲੱਗੇ ਹਾਂ।
ਆਹ ਪਕੌੜੇ ਪਾਉਣ ਲੱਗੇ ਜੀ ਵਿੱਚ।
ਅੱਛਾ ਜੀ।
ਗੈਸ ਥੋੜ੍ਹੀ ਘੱਟ ਕਰਤੀ ਜੀ, ਕਿਉਂ ਜ਼ਿਆਦਾ ਗੈਸ ਨਾਲ ਫਿਰ ਉੱਪਰ ਪਟਾਕੇ ਪੈਣ ਲੱਗ ਪਏ ਇਹਦੇ।
ਅੱਛਾ ਜੀ। ਅੱਛਾ ਜੀ।
ਨੋਰਮਲ ਰੱਖਾਂਗੇ ਤਾਂ ਪਟਾਕੇ ਨਹੀਂ ਪਊਗੇ। ਵਾਹ ਵੀ ਵਾਹ, ਸਾਡੀ ਕੜੀ ਬਣ ਕੇ ਤਿਆਰ ਹੋ ਰਹੀ ਹੈ। ਆਹ ਖੁਸ਼ਬੂ ਬਹੁਤ ਸੋਹਣੀ ਆਈ। ਇਹਨੂੰ ਕੋਈ ਵੀ ਬੰਦਾ ਘਰ 'ਚ ਬਣਾ ਸਕਦਾ।
ਅੱਛਾ ਜੀ।
ਹਾਂਜੀ। ਆਪਾਂ ਦਹੀਂ ਦੀ ਬਣਾਈ ਹੈ, ਲੱਸੀ ਦੀ ਵੀ ਬਣ ਸਕਦੀ ਕੜੀ।
ਅੱਛਾ ਜੀ।
ਹਾਂਜੀ। ਔਰ ਜਿੰਨਾ ਪੁਰਾਣੇ ਤੋਂ ਪੁਰਾਣਾ ਖੱਟਾ ਦਹੀਂ ਹੋਵੇ, ਉਹਦੀ ਸਭ ਤੋਂ ਵਧੀਆ ਬਣਦੀ।
ਮਤਲਬ ਖੱਟੀ ਖੱਟੀ ਜਿਹੜੀ ਕੜੀ ਆਪਾਂ ਕਹਿੰਦੇ ਹਾਂ, ਉਹ ਦਹੀਂ ਜਿੰਨਾ ਖੱਟਾ ਹੋਊਗਾ ਉਨੀ ਵਧੀਆ ਖੱਟੀ ਕੜੀ ਬਣੂਗੀ।
ਹਾਂ, ਹਾਂਜੀ, ਬਣੂਗੀ।
ਆਹ ਪਾਵਾਂਗੇ ਅਸੀਂ ਹਰਾ ਧਨੀਆ ਕੱਟਿਆ ਹੋਇਆ।
ਅੱਛਾ ਜੀ।
ਆਹ ਥੋੜ੍ਹੀ ਕਸੂਰੀ ਮੇਥੀ।
ਅੱਛਾ ਜੀ।
ਇਹਨੂੰ ਹਿਲਾਵਾਂਗੇ ਥੋੜ੍ਹਾ।
ਅਤੇ ਕੜ੍ਹੀ ਇੱਕ ਇੱਦਾਂ ਦੀ ਡਿਸ਼ ਹੈ ਜਿਹੜੀ ਭਾਵੇਂ ਤਾਂ ਤੁਸੀਂ ਮੱਕੀ ਦੀ ਰੋਟੀ ਨਾਲ ਖਾ ਸਕਦੇ ਹੋ, ਭਾਵੇਂ ਚੌਲਾਂ ਦੀ ਰੋਟੀ ਨਾਲ ਖਾ ਸਕਦੇ ਹੋ, ਚੌਲਾਂ ਨਾਲ ਖਾ ਸਕਦੇ ਹੋ, ਨਹੀਂ ਤਾਂ ਆਪਣੀ ਉਹ ਜਿਹੜੀ ਕਣਕ ਦੀ ਰੋਟੀ ਹੁੰਦੀ ਉਹ ਨਾਲ ਖਾ ਸਕਦੇ ਹੋ।
ਚੌਲਾਂ ਨਾਲ।
ਸਾਰਿਆਂ ਨਾਲ ਤੁਹਾਨੂੰ ਮਤਲਬ ਇਹ ਜਿਹੜੀ ਕਾਫੀ ਸਹੀ ਲੱਗੂਗੀ। ਇੱਦਾਂ ਹੀ ਗੁਰੂ ਜੀ?
ਹਾਂਜੀ ਹਾਂਜੀ।
ਕਾਫੀ ਵਧੀਆ ਜ਼ਾਇਕਾ ਇਹਦਾ ਆਉਂਦਾ। ਕੜ੍ਹੀ ਪੰਜਾਬੀਆਂ ਦਾ ਮਸ਼ਹੂਰ ਹੈ ਕੜ੍ਹੀ ਜੀ। ਪੰਜਾਬ 'ਚ ਆਉਂਗੇ ਤੁਸੀਂ ਜਿਹੜੇ ਹੈਗਾ ਕੜ੍ਹੀ ਵੱਲ ਤਾਂ ਤੁਹਾਨੂੰ ਮਤਲਬ ਕੜ੍ਹੀ ਖਾਣ ਦਾ ਮੌਕਾ ਤਾਂ ਜ਼ਰੂਰ ਜਦੋਂ ਵੀ ਮਿਲੇ। ਲੰਗਰ 'ਚ ਵੀ ਕਈ ਵਾਰ ਤੁਹਾਨੂੰ ਕੜ੍ਹੀ ਚਾਵਲ ਮਿਲਦੇ ਹੁੰਦੇ ਆ, ਉਹ ਕੜ੍ਹੀ ਚੌਲ ਵੀ ਇੱਥੇ ਕਾਫੀ ਮਸ਼ਹੂਰ ਨੇ।
ਚਲੋ ਜੀ, ਆਹ ਸਾਡੀ ਕੜ੍ਹੀ ਹੋ ਗਈ ਤਿਆਰ।
ਅੱਛਾ ਜੀ।
ਗੈਸ ਕਰਾਂਗੇ ਬੰਦ।
ਅੱਛਾ ਜੀ। Plate plate plate. ਅਤੇ ਕੜ੍ਹੀ ਸਾਡੀ ਤਿਆਰ ਹੋ ਗਈ ਹੈ, ਇਹ ਹੁਣ ਗੁਰੂ ਜੀ ਸਰਵ ਕਰਨ ਲੱਗੇ ਨੇ।
ਆਹ ਸਾਡੀ ਕੜੀ ਪਕੌੜਾ ਤਿਆਰ ਹੋ ਗਈ ਡਿਸ਼।
ਅੱਛਾ ਜੀ। ਇਹ ਹੈ ਜੀ ਸਾਡੀ ਅੱਜ ਦੀ ਰੈਸਪੀ ਕੜੀ ਪਕੌੜਾ, ਪੰਜਾਬੀਆਂ ਦੀ ਮਸ਼ਹੂਰ। ਅਤੇ ਆਪਾਂ ਬੜੇ ਦੇਸੀ ਤਰੀਕੇ ਨਾਲ ਬਣਾਈ ਹੈ, ਬੇਸਿਕ ਤਰੀਕੇ ਨਾਲ ਬਣਾਈ ਹੈ, ਜ਼ਿਆਦਾ ਮਸਾਲਿਆਂ ਦਾ ਯੂਜ਼ ਨਹੀਂ ਕੀਤਾ, ਨੋਰਮਲ ਤਰੀਕੇ ਨਾਲ ਜਿਹੜੀ ਬਣਾਈ ਹੈ। ਅਤੇ ਅਗਰ ਤੁਸੀਂ ਦੇਖਣਾ ਚਾਹੋ ਕਿੱਦਾਂ ਕਿੱਦਾਂ ਆਪਾਂ ਬਣਾਈ ਹੈ, ਇਹ ਵੀਡੀਓ ਨੂੰ ਦੁਬਾਰਾ ਤੁਸੀਂ ਰਿਵਾਈਂਡ ਕਰਕੇ ਫਿਰ ਦੇਖ ਸਕਦੇ ਹੋ। ਅਤੇ ਅੱਜ ਦੀ ਜਿਹੜੀ ਗੁਰੂ ਜੀ ਦੀ ਰਸੋਈ 'ਚ ਸਾਨੂੰ ਡਿਸ਼ ਗੁਰੂ ਜੀ ਨੇ ਬਣਾ ਕੇ ਖਵਾਈ ਹੈ, ਇਹ ਹੈਗੀ ਆ ਕੜੀ ਪਕੌੜਾ।
ਕੜੀ।
ਅਤੇ ਅੱਜ ਲਈ ਇੰਨਾ ਹੀ। ਫਿਰ ਗੁਰੂ ਜੀ ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਅਤੇ ਅਗਲੀ ਵੀਡੀਓ ਦੇਖਦੇ ਹਾਂ ਤੁਸੀਂ ਸਾਨੂੰ ਕੀ ਬਣਾ ਕੇ ਖਵਾਉਂਦੇ ਹੋ। ਉਦੋਂ ਤੱਕ ਲਈ ਬਹੁਤ ਬਹੁਤ ਧੰਨਵਾਦ ਜੀ, ਅਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਓਕੇ।
ਓਕੇ ਜੀ, okay.
Okay, bye bye Guru ji.
Bye bye ਜੀ।
ਬਾਏ ਜੀ।
ਬਾਏ।